ਕਦੀ ਸੋਚਿਆ ਸੀ ਦੇਸ਼ ਦਾ ਅੰਨਦਾਤਾ ਨੂੰ ਇਹ ਸੜਕਾਂ ਤੇ ਇੱਥੇ ਮਜਬੂਰ ਹੋਣਾ ਪਏਗਾ?
ਇਹ ਜਿੱਦਣ ਦਾ ਮੋਦੀ ਆਇਆ ਸੀ, ਉਸ ਦਿਨ ਦਾ ਅਸੀਂ ਸੋਚ ਲਿਆ ਸੀ ਵੀ ਇਹ ਗਦਾਰ ਹੈ। ਅਡਵਾਨੀ ਅੰਬਾਨੀ ਕਹਿੰਦੇ 90,000 ਕਰੋੜ ਰੁਪਇਆ ਮਾਫ ਕਰਤਾ, ਤੇ ਕੀ ਗੱਲ ਕਿਸਾਨਾਂ ਦਾ ਨਹੀਂ ਕਰ ਸਕਦਾ?
ਤਾਂ ਅਸੀਂ ਤਾਂ ਪਾਕਿਸਤਾਨ ਨੂੰ ਮਾੜਾ ਸਮਝਦੇ ਹਾਂ ਵੀ ਸਾਡਾ ਪਾਕਿਸਤਾਨ ਦੁਸ਼ਮਣ ਹੈ, ਪਰ ਇਸ ਮੋਦੀ ਸਰਕਾਰ ਨਾਲੋਂ ਤਾਂ ਸਾਨੂੰ ਪਾਕਿਸਤਾਨ ਚੰਗਾ ਲੱਗਦਾ। ਇੰਨੇ ਬੈਰੀਕੇਡ ਤਾਂ ਸਾਡੇ ਪਾਕਿਸਤਾਨ ਨਾਲ ਹੈ ਨਹੀਂਗੇ। ਕੋਈ ਸਾਨੂੰ ਲੱਗਦਾ ਵੀ ਪਾਕਿਸਤਾਨ ਸਾਨੂੰ ਜਾਣਾ ਸੌਖਾ ਲੱਗਦਾ ਤੇ ਇੱਧਰ ਜਾਣਾ ਔਖਾ ਲੱਗਦਾ। ਕੋਈ ਅਸੀਂ ਇੱਕੋ ਸਟੇਟ ਦੇ ਭਾਰਤ ਦੇ ਵਾਸੀ ਹਾਂ, ਇੱਕੋ ਨਾਲ ਅਸੀਂ ਆਪਦੇ ਹਰਿਆਣਾ 'ਚ ਵੀ ਨਹੀਂ ਜਾ ਸਕਦੇ ਤੇ ਅਸੀਂ ਦਿੱਲੀ ਨਹੀਂ ਜਾ ਸਕਦੇ, ਕੋਈ ਸਾਡਾ ਹੱਕ ਨਹੀਂਗਾ। ਅਸੀਂ ਤਾਂ ਹੱਕਾਂ ਮੰਗਣ ਲਈ ਜਾ ਰਹੇ ਹਾਂ।
ਕਹਿਣਾ ਤਾਂ ਕੀ ਹੈ ਜੀ, ਅੱਗੇ ਇੰਝ ਲੱਗ ਰਿਹਾ ਜਿਵੇਂ ਪਾਕਿਸਤਾਨ ਦਾ ਜਾਂ ਚੀਨ ਦਾ ਬਾਰਡਰ ਹੁੰਦਾ। ਸਥਿਤੀ ਇੱਦਾਂ ਦੀ ਕਰਤੀ ਹੈ ਵੀ ਕਦੇ ਸੋਚਦੇ ਹੁੰਦੇ ਸੀਗੇ ਵੀ ਸ਼ਾਇਦ ਪਾਕਿਸਤਾਨ ਲਈ ਜਾਣ ਲਈ ਵੀਜ਼ਾ ਲੈਣ ਦੀ ਲੋੜ ਪਊਗੀ, ਅਤੇ ਮੈਨੂੰ ਲੱਗਦਾ ਜੇ ਹੁਣ ਅਸੀਂ ਦਿੱਲੀ ਜਾਣਾ ਹੋਵੇ, ਸਾਨੂੰ ਵੀਜ਼ੇ ਵਾਲੀ ਜਿਹੜੀ ਨੌਬਤ ਆ ਉਹ ਇਹਨੇ ਮੋਦੀ ਸਰਕਾਰ ਨੇ ਬਣਾਤੀ ਆ।
ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹਾਂ, ਕਰੀਬ 10 ਵਜੇ ਦਾ ਸਮਾਂ ਹੋ ਚੁੱਕਿਆ ਹੈਗਾ। ਕਿਸਾਨ ਹਲੇ ਵੀ ਜਿਹੜਾ ਮੋਰਚੇ ਦੇ ਵਿੱਚ ਡਟੇ ਹੋਏ ਆ, ਕਿਉਂਕਿ ਕਿਸਾਨਾਂ ਵੱਲੋਂ ਜਿਹੜਾ ਦਿੱਲੀ ਵੱਲ ਕੂਚ ਕਰਨਾ ਤਾਂ ਉਸ ਨੂੰ ਲੈ ਕੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਕਿਸਾਨ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ। ਸਾਡੇ ਨਾਲ ਕਿਸਾਨ ਆਗੂ ਨੇ ਤੇ ਕੁਝ ਕਿਸਾਨ ਨੇ, ਗੱਲ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਹੈ ਜੀ?
ਜਲੌਰ ਸਿੰਘ।
ਕਿੱਥੋਂ ਆਏ ਹੋ ਜੀ?
ਗਿੱਦੜਬਾਹਾ ਤੋਂ, ਮੁਕਤਸਰ ਜ਼ਿਲ੍ਹਾ।
ਕੀ ਕਹੋਗੇ ਜੀ, ਜਿਹੜਾ ਕਿਸਾਨ ਅੱਜ ਵੀ ਹੁਣ ਰਾਤ ਨੂੰ ਡਟੇ ਹੋਏ ਮੋਰਚੇ?
ਤੇ ਬਿਲਕੁਲ ਅਸੀਂ ਡਟੇ ਹਾਂ। ਅਸੀਂ ਵੀ ਇੰਡੀਆ ਦੇ ਉਨੇ ਕੁ ਨਾਗਰਿਕ ਹਾਂ ਜਿੰਨਾ ਮੋਦੀ ਹੈ, ਤੇ ਸਾਨੂੰ ਬੰਦਸ਼ਾਂ ਲਾ ਰੱਖੀਆਂ, ਤੇ ਅਸੀਂ ਇੰਨਾ ਪੈਦਾ ਕਰਦੇ ਹਾਂ ਅਨਾਜ ਤੇ ਜਿੰਨਾ ਕੁ ਢਿੱਡ ਭਰ ਸਕੇ ਲੋਕਾਂ ਦਾ, ਤੇ ਵੀ ਸਾਨੂੰ ਇਹ ਬੰਦਸ਼ਾਂ ਕਾਹਦੇ ਵਾਸਤੇ ਲਾ ਰੱਖੀਆਂ? ਜਾਂ ਸਾਡਾ ਸਟੇਟ ਵੱਖਰਾ ਕਰਦੇ, ਬੰਦਸ਼ਾਂ ਜਿਹੜੀਆਂ ਲਾਈਆਂ ਸਾਡੀ ਰਾਜਧਾਨੀ ਦੇ ਪ੍ਰਧਾਨ ਮੰਤਰੀ ਸਾਡਾ ਦੇ ਤੇ ਬਿਲਕੁਲ ਕੱਟ ਉਹ ਕਰਦੇ।
ਬਿਲਕੁਲ, ਸਾਡੇ ਨਾਲ ਹੋਰ ਵੀ ਬਜ਼ੁਰਗ ਕਿਸਾਨ।
ਹਾਂ,
ਬਾਪੂ ਜੀ, ਕੀ ਨਾਮ ਹੈ ਜੀ?
ਬੂਟਾ ਸਿੰਘ ਜੀ।
ਕਿੱਥੋਂ ਆਏ ਹੋ ਬਜ਼ੁਰਗੋ?
ਪਿੰਡ ਸ਼ੇਰਾਂ ਵਾਲਾ, ਤਹਿਸੀਲ ਲੰਬੀ ਤੋਂ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ, ਮੁਕਤਸਰ।
ਕੀ ਕਹੋਗੇ ਦੇਸ਼ ਦੇ ਅੰਨਦਾਤੇ ਨੂੰ ਜਿਹੜਾ ਸੜਕਾਂ ਤੇ ਅੱਜ ਰੁਲਣਾ ਪੈ ਰਿਹਾ?
ਇਹ ਸਰਕਾਰਾਂ ਦੀ ਬੇਈਮਾਨੀਆਂ ਨਾਲ ਇਹ ਅਡਵਾਨੀ ਅੰਬਾਨੀ ਨੂੰ ਲਿਆਉਣਾ ਚਾਹੁੰਦਾ ਹੈ, ਇਹ ਦੇਸ਼ ਗੁਲਾਮ ਕਰਨਾ ਚਾਹੁੰਦਾ ਹੈ। ਜਿਵੇਂ ਬਾਹਰਲੇ ਮੁਲਕਾਂ 'ਚ ਫਾਰਮ ਬਣੇ ਨੇ, ਉਸ ਤਰ੍ਹਾਂ ਫਾਰਮ ਬਣਨ ਤੇ ਜ਼ਿਮੀਂਦਾਰ ਦਿਹਾੜੀਆਂ ਕਰਨ ਸਾਡੇ। ਇਹਨਾਂ ਦੀ ਇਹ ਸੋਚ ਹੈ।
ਅੱਖਾਂ ਤੇ ਆ ਦੇਖਿਆ ਗਿਆ ਇੱਥੇ ਕਿਸਾਨਾਂ ਦੇ ਅੱਖਾਂ ਸੁੱਜੀਆਂ ਪਈਆਂ ਨੇਗੀਆਂ, ਲਾਲ ਅੱਖਾਂ 'ਚੋਂ ਪਾਣੀ ਨਿਕਲ ਰਿਹਾ, ਕੀ ਕਾਰਨ ਹੈਗਾ?
ਇਹਦਾ ਕਾਰਨ ਜਿਹੜੇ ਧੂੰਆਂ ਗੈਸ ਛੱਡਦੇ ਨੇ ਉਹਦੇ ਕਾਰਨ ਹੈ।
ਇਹ ਵੀ ਹਾਂ ਬਹੁਤ ਅੱਛੇ
ਉਹਦੇ ਕਾਰਨ ਇਹ ਧੂੰਆਂ ਉਹ ਜ਼ਹਿਰੀਲਾ ਹੁੰਦਾ ਹੈ, ਉਹ ਅੱਖਾਂ 'ਚ ਪੈ ਜਾਂਦਾ ਹੈ, ਇਸ ਕਰਕੇ ਅੱਖਾਂ ਲਾਲ ਤੇ ਮੋਟੀਆਂ ਹੋ ਜਾਂਦੀਆਂ।
ਕਦੀ ਸੋਚਿਆ ਸੀ ਦੇਸ਼ ਦਾ ਅੰਨਦਾਤਾ ਨੂੰ ਇਹ ਸੜਕਾਂ ਤੇ ਇੱਥੇ ਮਜਬੂਰ ਹੋਣਾ ਪਏਗਾ?
ਇਹ ਜਿੱਦਣ ਦਾ ਮੋਦੀ ਆਇਆ ਸੀ, ਉਸ ਦਿਨ ਦਾ ਅਸੀਂ ਸੋਚ ਲਿਆ ਸੀ ਵੀ ਇਹ ਗਦਾਰ ਹੈ। ਅਡਵਾਨੀ ਅੰਬਾਨੀ ਕਹਿੰਦੇ 90,000 ਕਰੋੜ ਰੁਪਇਆ ਮਾਫ ਕਰਤਾ, ਤੇ ਕੀ ਗੱਲ ਕਿਸਾਨਾਂ ਦਾ ਨਹੀਂ ਕਰ ਸਕਦਾ?
ਕੀ ਹਾਲਾਤ ਨੇ ਇੱਥੋਂ ਦੇ ਹੁਣ?
ਹੁਣ ਹਾਲਾਤ ਤਾਂ ਠੀਕ ਨੇ, ਪਰ ਅਸੀਂ ਓਨਾ ਚਿਰ ਨਹੀਂ ਜਾਂਦੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ।
ਜਾਓਗੇ ਅੱਗੇ ਕ੍ਰੋਸ ਕਰੋਗੇ ਤਾਂ ਬਾਹਲਾ ਕੁਝ ਬੈਰੀਕੇਡ ਵਗੈਰਾ ਲਾ ਰੱਖੇ ਨੇ ਕਹਿੰਦੇ।
ਹਾਂ ਹਾਂ, ਕੋਈ ਗੱਲ ਨਹੀਂ। ਕੱਲ੍ਹ ਵੀ ਘਰੇ ਵੀ ਮਰਨਾ ਸੀ, ਇੱਥੇ ਵੀ ਮਰਨਾ ਸੀ।
ਪਰ ਪਰਿਵਾਰ ਦੇ ਵਿੱਚ ਕੌਣ ਕੌਣ ਰਹਿ ਗਿਆ ਮਗਰ?
ਇਸ ਕਰਕੇ। ਮਗਰ ਮੇਰਾ ਪੋਤਰਾ ਹੈ, ਪੁੱਤਰ ਹੈ, ਘਰ ਵਾਲੀ ਹੈ, ਨੂੰਹ ਹੈ।
ਉਹਨਾਂ ਨੇ ਕਿਹਾ ਨਹੀਂ ਵੀ ਬਾਪੂ ਜੀ ਉੱਥੇ ਖਤਰਾ ਹੋ ਜੂ ਜਾਂ ਐਂ ਕਹਿੰਦੇ?
ਨਾ, ਕੋਈ ਖਤਰਾ ਨਹੀਂ। ਜੇ ਸਾਡੀ ਜ਼ਮੀਨਾਂ ਨਾ ਰਹੀਆਂ ਤੇ ਸਾਨੂੰ ਰਹਿ ਜਿਉਂਦੇ ਜਿਉਂਦਾ ਕੀ ਫਾਇਦਾ?
ਜੇ ਸਾਡੇ ਜ਼ਮੀਨਾਂ ਨਹੀਂ ਰਹੀਆਂ ਫਿਰ।
ਹੁਣ ਤੁਹਾਡੇ ਕੋਲ ਕੈਮਰਾ ਹੈ, ਇਹ ਤੁਹਾਡੇ ਕੋਲ ਕੈਮਰਾ ਤੁਸੀਂ ਕਿਵੇਂ ਅਨਾਉਂਸਮੈਂਟ ਕਰੋਗੇ? ਆਹ ਹੀ ਸਾਡਾ ਹਾਂ, ਨਸਲਾਂ ਫਸਲਾਂ ਬਚਾਉਣ ਲਈ।
ਨਸਲਾਂ ਤੇ ਫਸਲਾਂ ਬਚਾਉਣ ਲਈ ਆਏ ਹੋ
ਫਿਰ
ਤਾਂ ਬੜੇ ਪ੍ਰਬੰਧ ਕੀਤੇ ਹੋਏ ਨੇ ਕਹਿੰਦੇ, ਉੱਥੇ ਪੂਰੀ ਬੈਰੀਕੇਡਿੰਗ ਕੀਤੀ ਆ, ਕੰਡੇ ਵਾਲੀ ਤਾਰ ਆ, ਹੋਰ ਆ, ਕਿਵੇਂ ਲੰਘੋਗੇ ਅੱਗੇ?
ਅੱਗੇ ਲੈ ਜੋ ਵੱਢ ਕੇ ਟਰੈਕਟਰਾਂ ਟੋਚਨ ਪਾ ਕੇ ਤੋੜ ਕੇ ਉਹ।
ਚੱਕ ਦੋਗੇ ਬੈਰੀਕੇਡ ਸਾਰੇ ਉੱਥੇ?
ਹਾਂ, ਹਰਿਆਣੇ ਵਾਲੇ JCB ਲਿਆਉਣਗੇ, ਉਹਨਾਂ ਦੇ ਅੱਗੇ ਅਸੀਂ ਲੱਗਾਂਗੇ।
ਹਰਿਆਣਾ ਤੇ ਪੰਜਾਬ ਭਾਈ ਭਾਈ ਅੱਜ ਮਿਸਾਲ ਕਰੋਗੇ ਕਾਇਮ?
ਹਮ ਸਰ ਬਿਲਕੁਲ ਅੱਗੇ ਵੀ ਕਾਇਮ ਕੀਤੀ ਹੈ ਤੇ ਹੁਣ ਵੀ ਕਾਇਮ ਕਰਾਂਗੇ ਅਸੀਂ। ਉਧਰੋਂ ਯੂਪੀ ਆ ਰਿਹਾ, ਗੁਜਰਾਤ ਚੋਂ ਆ ਰਹੇ, ਤਾਮਿਲਨਾਡੂ ਚ ਆ ਰਹੇ ਨੇ, ਸਾਰੇ ਦੇਸ਼ ਇਕੱਠੇ ਹੋ ਰਹੇ ਨੇ। ਇੱਕ ਜੇ ਸਾਡੀ MSP ਤੋੜ ਰਿਹਾ, ਕਿਉਂ ਤੋੜ ਰਿਹਾ? ਜੋ ਸਾਡੀ ਸਰਕਾਰ ਪਹਿਲੋਂ ਲੈ ਕੇ ਚੱਲਦੀ ਪਈ ਹੈ। ਫਿਰ ਉਹਨੇ ਇਹਨੇ 150 ਰੁਪਇਆ ਰੇਟ ਕਣਕ ਦਾ ਵਧਾਇਆ ਹੈ, 800 ਰੁਪਇਆ ਕੁਆਂਟਲ ਸਾਡਾ ਜਾਂਦਾ, 40% ਟੈਕਸ ਲਾਤਾ। ਕਿਉਂ ਟੈਕਸ ਲਾਇਆ ਇਹਨੇ? ਸਾਡੀ ਚੀਜ਼ 150 ਰੁਪਇਆ ਕੁਆਂਟਲ ਵਧੇਗੀ ਤੇ ਦੂਜੀਆਂ ਚੀਜ਼ਾਂ ਕਿਲੋਆਂ ਦੇ ਹਿਸਾਬ ਤੇ ਵਧਦੀਆਂ ਨੇ।
ਇਹ ਜਿਹੜੇ ਡਰੋਨ ਤਾਹਾਂ ਤੋਂ ਉੱਪਰੋਂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ ਜਾਂ ਉੱਧਰੋਂ, ਉਹਨਾਂ ਨੂੰ ਰੋਕਣ ਦੇ ਲਈ ਕਿਸਾਨਾਂ ਨੇ ਕੋਈ ਪਲਾਨ ਤਿਆਰ ਕੀਤਾ ਵੀ ਕਿਵੇਂ ਰੋਕੋਗੇ ਉਹਨਾਂ ਨੂੰ?
ਨਹੀਂ, ਉਹਨਾਂ ਨੇ ਕੋਈ ਪਲਾਨ ਤਿਆਰ ਨਹੀਂ ਕੀਤਾ।
ਪਤੰਗਬਾਜੀ, ਪਤੰਗ ਲਿਆਂਦੇ।
ਅੱਛਾ, ਪਤੰਗ ਲਿਆਂਦੇ ਗਏ ਉਹਨਾਂ ਵਾਸਤੇ, ਉਹ ਪਤੰਗ ਕਿਉਂ ਅੱਛਾ ਉੱਪਰ ਉਡਾਉਂਗੇ?
ਹਾਂ, ਪਤੰਗ ਉਡਾਉਂਦੇ ਰਹੇ ਨੇ ਅੱਜ। ਹਾਂ।
ਕੀ ਕਹੋਗੇ ਬਾਈ ਜੀ ਜਿਹੜਾ ਹਾਲਾਤ ਇੱਥੇ ਬਣ ਰਹੇ ਨੇ?
ਹਾਲਾਤ ਅਸੀਂ ਤਾਂ ਪਾਕਿਸਤਾਨ ਨੂੰ ਮਾੜਾ ਸਮਝਦੇ ਹਾਂ ਵੀ ਸਾਡਾ ਪਾਕਿਸਤਾਨ ਦੁਸ਼ਮਣ ਹੈ, ਪਰ ਇਸ ਮੋਦੀ ਸਰਕਾਰ ਨਾਲੋਂ ਤਾਂ ਸਾਨੂੰ ਪਾਕਿਸਤਾਨ ਚੰਗਾ ਲੱਗਦਾ। ਇੰਨੇ ਬੈਰੀਕੇਡ ਤਾਂ ਸਾਡੇ ਪਾਕਿਸਤਾਨ ਨਾਲ ਹੈ ਨਹੀਂਗੇ। ਕੋਈ ਸਾਨੂੰ ਲੱਗਦਾ ਵੀ ਪਾਕਿਸਤਾਨ ਸਾਨੂੰ ਜਾਣਾ ਸੌਖਾ ਲੱਗਦਾ ਤੇ ਇੱਧਰ ਜਾਣਾ ਔਖਾ ਲੱਗਦਾ। ਕੋਈ ਅਸੀਂ ਇੱਕੋ ਸਟੇਟ ਦੇ ਭਾਰਤ ਦੇ ਵਾਸੀ ਹਾਂ, ਇੱਕੋ ਨਾਲ ਅਸੀਂ ਆਪਦੇ ਹਰਿਆਣਾ 'ਚ ਵੀ ਨਹੀਂ ਜਾ ਸਕਦੇ, ਚਾਹੇ ਅਸੀਂ ਦਿੱਲੀ ਨਹੀਂ ਜਾ ਸਕਦੇ, ਕੋਈ ਸਾਡਾ ਹੱਕ ਨਹੀਂਗਾ। ਅਸੀਂ ਤਾਂ ਹੱਕਾਂ ਮੰਗਣ ਲਈ ਜਾ ਰਹੇ ਹਾਂ ਵੀ ਅਸੀਂ ਕਿਹੜਾ ਨਜਾਇਜ਼ ਚੱਕਣ ਤੱਕ ਧੱਕਾ ਕਰਨ ਜਾ ਰਹੇ ਹਾਂ, ਚਾਹੇ ਕੋਈ ਨਜਾਇਜ਼ ਜਾ ਰਹੇ ਹਾਂ। ਕੋਈ ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਅਫੀਮ ਦਾ ਚਾਹੇ ਕੋਈ ਗੋਲੀ ਵੇਚਣ, ਕੋਈ ਨਸ਼ਾ ਵੇਚਣ ਤਾਂ ਜਾ ਰਹੇ ਸੀ, ਅਸੀਂ ਤਾਂ ਆਪਦੇ ਹੱਕਾਂ ਲਈ ਜਾ ਰਹੇ ਹਾਂ।
ਕਿਸਾਨਾਂ ਨੇ ਕਿਵੇਂ ਕਾਢ ਕੱਢੀ ਵੀ ਜਿਹੜਾ ਪਤੰਗਾਂ ਨਾਲ ਲਾ ਲਾਂਗੇ ਡਰੋਨ ਨੂੰ, ਕਿਵੇਂ ਕਾਢ ਕੱਢ ਲਈ ਉਹ?
ਨਹੀਂ ਜੀ, ਉਹ ਤਾਂ ਹਜੇ ਦੇਖੋ, ਹਜੇ ਪਹਿਲੀ ਗੱਲ ਤਾਂ ਇਹ ਆ ਵੀ ਹਜੇ ਸਾਡੇ ਲੀਡਰ ਬੈਠੇ ਆ, ਉਹ ਤਾਂ ਜਿਹੜੇ ਹੁਣ ਆਂਦੇ ਵੀ ਚੱਲੀ ਜਾਂਦੇ ਆ, ਪਟਾਕੇ ਚਲਾਈ ਜਾਂਦੇ ਆ, ਉਹ ਤਾਂ ਇੱਕ ਸ਼ਰਾਰਤਬਾਜ਼ੀ ਹੈ। ਹਜੇ ਸਾਡੇ ਲੀਡਰਾਂ ਨੇ ਕਿਹਾ ਵੀ ਤੁਸੀਂ ਸ਼ਾਂਤ ਰਹਿਣਾ, ਹਜੇ ਤੱਕ ਸਾਡੀ ਕੋਈ ਵੀ ਕਿਸੇ ਕਿਸਮ ਦੀ
ਨਹੀਂ, ਅੱਜ ਪਤੰਗ ਚੜਾਏ ਸੀ ਕਹਿੰਦੇ ਉਹਨਾਂ ਹੁਣ ਵੀ ਕਹਿੰਦੇ ਡਰੋਨ ਉਦੋਂ ਬਾਅਦ ਬੰਦ ਕਰਤੇ ਸੀ ਪਤੰਗ ਚੜਾ।
ਨਹੀਂ ਸਰ, ਮੈਂ ਉੱਧਰ ਗਿਆ ਨਹੀਂ। ਹਾਂ ਅੱਛਾ ਜੀ, ਚਲਾਈ ਸੀ, ਮੈਂ ਨਹੀਂ ਗਿਆ।
ਚੜਾਏ ਤੇ, ਹਾਂ ਚੜਾਏ, ਹਾਂਜੀ ਚੜਾਏ ਤੇ ਸੀ। ਪਤੰਗ ਚੜਾਉਣ ਵਾਸਤੇ ਜਿਹੜਾ ਡਰੋਨ ਚੜ੍ਹਦੇ ਨੇ, ਉਹਦੇ ਵਾਸਤੇ ਪਤੰਗ ਉਡਾਏ ਕਿਸਾਨਾਂ ਨੇ, ਬੜੀ ਹੱਦ ਤੇ ਕੀਤੀ। ਉਹਨਾਂ ਨੇ ਅੱਥਰੂ ਗੈਸ ਛੱਡੇ, ਗੋਲੀਆਂ ਮਾਰੀਆਂ, ਕਿਸਾਨ ਫੱਟੜ ਵੀ ਹੋਏ, ਬਹੁਤ ਫੱਟੜ ਹੋਏ, ਖੂਨ ਖਰਾਬਾ ਬਹੁਤ ਹੋਇਆ। ਕਈ ਤਾਂ ਪਟਿਆਲੇ ਵਿੱਚ ਬਾਗੇ, ਇੰਨੇ ਫੱਟੜ ਹੋ ਗਏ।
ਜਦੋਂ ਪਤੰਗ ਚੜਾਤੇ ਸੀ ਫਿਰ ਉਹਦੇ ਨਾਲ ਘਟਿਆ ਉੱਥੋਂ ਵੀ ਡਰੋਨ ਭਜਾਉਣਾ ਹਟ ਗਏ ਸੀ?
ਡਰੋਨ, ਹਾਂਜੀ, ਡਰੋਨ ਜਿਹੜਾ ਚੜ੍ਹਦੇ ਸੀ ਉਹ ਚੜ੍ਹਿਆ ਨਹੀਂ ਜੀ, ਉਹਨਾਂ ਨੇ ਬੰਦੇ ਰੱਖਿਆ। ਉਦੋਂ ਬਾਅਦ ਕਿਉਂ ਜੀ ਸਰਕਾਰਾਂ ਬਣਦੇ, ਭਾਰਤ ਸਾਡਾ ਇੱਕ ਦੇਸ਼ ਹੈ, ਇਹ ਪੰਜਾਬ ਹੋਇਆ, ਹਰਿਆਣਾ ਹੋਇਆ, ਰਾਜਸਥਾਨ, ਹੋਰ ਬਾਹਰਲੀਆਂ ਸਟੇਟਾਂ ਨੇ, ਇਹ ਤਾਂ ਇੱਕ ਸੂਬਾ ਹੋ ਗਿਆ ਨਾ। ਸਾਡਾ ਭਾਰਤ ਦਾ ਪ੍ਰਧਾਨ ਮੰਤਰੀ ਜਦੋਂ ਸਾਡੇ ਨਾਲ ਇਹ ਮਤਰੇਈ ਵਾਲਾ ਸਲੂਕ ਕਰਦਾ ਹੈ ਵੀ ਇਹ ਤਾਂ ਫਿਰ ਬਹੁਤ ਬੁਰੀ ਗੱਲ ਹੈ। ਅਸੀਂ ਕਿਹੜਾ ਉੱਥੇ ਜਾ ਕੇ ਬੰਬ ਚਲਾਉਣਾ, ਅਸੀਂ ਤਾਂ ਇੱਕ ਸ਼ਾਂਤਮਈ ਅੰਦੋਲਨ ਕਰਨਾ ਹੈ। ਸਾਡੇ ਜਿਹੜੇ ਕਿਸਾਨ ਨੇ ਜਾਣਦੇ, ਅਸੀਂ ਕਿਹੜਾ ਉੱਥੇ ਬੰਬ ਚਲਾਉਣਾ। ਪਹਿਲਾਂ ਵੀ ਗਏ ਸੀ, ਪਹਿਲਾਂ ਵੀ ਇੱਕ 13 ਮਹੀਨੇ ਉੱਥੇ ਬੈਠੇ ਰਹੇ ਹਾਂ, ਉੱਥੇ ਸ਼ਾਂਤਮਈ ਜਿਹੜਾ ਉਹ ਕਾਨੂੰਨ ਕੈਂਸਲ ਕਰਾਏ ਤਾਂ ਆਏ। ਹੁਣ ਵੀ ਇਸੇ ਕਰਕੇ ਜਾ ਰਹੇ ਹਾਂ, ਅਸੀਂ ਤਾਂ ਆਪਣੇ ਹੱਕਾਂ ਦੀ ਮੰਗ ਕਰ ਰਹੇ ਹਾਂ।
ਕੀ ਕਹੋਗੇ, ਅੱਜ ਦੇਸ਼ ਦਾ ਅੰਨਦਾਤਾ ਸੜਕ ਤੇ ਆਇਆ ਗਾ, ਜਿਹੜਾ ਬਹੁਤ ਐਸੇ ਕਿਸਾਨ ਅਸੀਂ ਦੇਖਿਆ ਗਾ ਦਰਦ ਭਰੀ ਦਾਸਤਾਨ, ਕਿਸੇ ਦੇ ਬਜ਼ੁਰਗ ਬਿਮਾਰ ਆ ਘਰ ਦੇ ਵਿੱਚ ਜਾਂ ਕੋਈ ਕਿਸੇ ਦੇ ਵਿਆਹ ਰੱਖਿਆ ਹੋਇਆ ਗਾ, ਅੱਜ ਇੱਥੇ ਮਜਬੂਰ ਰੁਲਦੇ ਨੇ ਹੋਵੇ।
ਹਾਂਜੀ, ਇਹ ਮਜਬੂਰ ਜੀ ਸਾਡੀ ਜਿਹੜੀ ਨਸਲ, ਇੱਕ ਤਾਂ ਇਹ ਨਸਲ ਵਿਗਾੜਨੀ ਚਾਹੁੰਦੇ ਨੇ, ਇੱਕ ਸਾਡੇ ਫਸਲਾਂ ਇਹ ਕਰਦੇ ਨੇ, ਇੱਕ ਸਾਡੀ ਜ਼ਮੀਨ ਹੈ ਜਿਹੜੀ ਉਹ ਖੋਹਣੀ ਚਾਹੁੰਦਾ। ਮੋਦੀ ਦੀ ਇਹ ਪਲੇਨ ਹੈ ਵੀ ਕਿਸਾਨਾਂ ਤੋਂ ਜ਼ਮੀਨ ਖੋਹ ਕੇ ਤੇ ਅੰਬਾਨੀਆਂ ਨੂੰ ਦਿੱਤੀ ਜਾਵੇ, ਫਾਰਮ ਬਣਾ ਵੱਡੇ ਵੱਡੇ ਬਣਾਏ ਜਾਣ ਤੇ ਕਿਸਾਨ ਨੇ ਜਿਹੜੇ ਉਹ ਟਿਫਨ ਚੱਕ ਕੇ ਫੈਕਟਰੀਆਂ ਜਾਣ। ਫੈਕਟਰੀਆਂ ਦੇ ਵਿੱਚ ਤਾਂ ਨੌਕਰੀਆਂ ਦਿਹਾੜੀ ਤਾਂ ਹੁਣ ਨਹੀਂ ਮਿਲ ਰਹੀ, ਫੈਕਟਰੀਆਂ ਦੇ ਵਿੱਚ ਹੁਣ ਦਿਹਾੜੀ ਨਹੀਂ ਮਿਲ ਰਹੀ। ਕਿਉਂ ਜਾਂਦੇ ਨੇ ਸਾਡੇ ਪਿੰਡਾਂ ਦੇ ਵਿੱਚੋਂ ਜਾਂਦੇ ਨੇ ਮਜ਼ਦੂਰ, ਉਹ ਅੱਧਿਆਂ ਨੂੰ ਦਿਹਾੜੀ ਮਿਲਦੀ ਹੈ, ਅੱਧੇ ਵਿਚਾਰੇ ਐਸੇ ਹੀ ਆ ਜਾਂਦੇ ਨੇ। ਜਦੋਂ ਸਾਰਿਆਂ ਦੇ ਟਿਫਨ ਹੱਥਾਂ 'ਚ ਹੋਊਗੇ ਕਿੱਥੇ ਮਿਲੂਗੀ ਦਿਹਾੜੀ? ਉਹ ਸਾਨੂੰ ਫਿਰ 4 ਕੁ ਵਜੇ ਨੂੰ ਭੇਜਦਾ, 20 ਜਿੰਨੇ ਕੁ ਲੋੜ ਹੋ ਲੈ ਜਾ ਕਰਨਗੇ, ਬਾਕੀ ਉੱਥੇ ਵਿਚਾਰੇ ਮੁੜ ਜਾ ਕਰਨਗੇ। ਇਹ ਤਾਂ ਦੇਸ਼ ਦਾ ਬੁਰਾ ਹਾਲ ਹੋ ਜਾਊਗਾ।
ਕੀ ਕਹੋਗੇ, ਪਹਿਲਾਂ ਦਿੱਲੀ ਸੰਘਰਸ਼ ਦੌਰਾਨ ਵੀ 750 ਦੇ ਕਰੀਬ ਕਿਸਾਨ ਮਜ਼ਦੂਰ ਸ਼ਹੀਦ ਹੋ ਗਏ, ਤਾਂ ਹੁਣ ਵੀ ਇੱਥੇ ਹਾਲਾਤ ਉਹੋ ਜਿਹੇ ਬਣਦੇ ਜਾ ਰਹੇ ਹੈਗੇ।
ਹਾਂ, ਬਣਦੇ ਜਾ ਰਹੇ ਜੀ, ਇਹ ਸਰਕਾਰ ਕਰ ਰਹੀ ਹੈ, ਉਹੀ ਹੱਕ ਹੋਣਗੇ, ਪਤਾ ਨਹੀਂ ਕਿੰਨੇ ਕੁ ਹੋਣਗੇ। ਉਦੋਂ ਤਾਂ 750 ਹੋਏ ਤੇ ਹੁਣ ਜਿਹੜੇ ਹਾਲਾਤ ਨੇ ਇੱਥੇ ਤਾਂ ਗਿਣਤੀ ਵੀ ਹੋ ਨਹੀਂ ਸਕਦੀ ਵੀ ਇੰਨੇ ਖੂਨ ਖਰਾਬਾ ਹੋ ਸਕਦਾ।
ਪਰਿਵਾਰਾਂ ਦੇ ਹਾਲਾਤ ਨਾਜ਼ੁਕ ਹੋ ਜਾਂਦੇ ਆ, ਜਿਹੜਾ ਬੰਦਾ ਚਲਾ ਜਾਂਦਾ ਤਾਂ ਉਹਦੇ ਜ਼ਿੰਮੇਵਾਰ ਕੌਣ ਨੇਗੇ?
ਜ਼ਿੰਮੇਵਾਰ ਤਾਂ ਸਰਕਾਰ ਹੈ ਜੀ, ਸਰਕਾਰ ਜ਼ਿੰਮੇਵਾਰ ਹੈ। ਜਿਹੜੇ ਹਾਲਤ ਕਰਦੇ ਨੇ, ਕਿਸਾਨ ਜਾ ਰਿਹਾ ਹੈ, ਜਾ ਕੇ ਸ਼ਾਂਤਮਈ ਬਹਿੰਦਾ ਹੈ, ਇਹਨਾਂ ਨੇ ਮਤਲਬ ਮੰਗਾਂ ਨੇ ਜਿਹੜੀਆਂ ਪੂਰੀਆਂ ਕਰ ਦੇਣ, ਇਹਨਾਂ ਨੂੰ ਕੀ ਲੋੜ ਹੈ, ਇੱਥੇ ਹੀ ਕਰ ਦੇਣ, ਆਪਣੇ ਘਰਾਂ ਨੂੰ ਜਾਣਗੇ।
ਬਿਲਕੁਲ, ਹੋਰ ਵੀ ਸਾਡੇ ਨਾਲ ਇੱਥੇ ਲੋਕ ਨੇ, ਸਿੱਧੂ ਮੂਸੇਵਾਲੇ ਦੇ ਪਿੰਡੋਂ ਪਹੁੰਚੇ ਹੋਏ ਹੈਗੇ, ਉਹਦੇ ਨਾਲ ਗੱਲ ਕਰਾਂਗੇ। ਸੀ ਕੁਲਦੀਪ ਮੂਸਾ। ਕੁਲਦੀਪ, ਕੀ ਕਹੋਗੇ, ਅੱਜ ਮੂਸੇ ਤੋਂ ਤੁਸੀਂ ਇੱਥੇ ਪਹੁੰਚੇ ਹੋ? ਤਾਂ ਅਕਸਰ ਦੇਖਿਆ ਹੁੰਦਾ ਸਿੱਧੂ ਮੂਸੇਵਾਲਾ ਵੀ ਪਹਿਲਾਂ ਕਿਸਾਨੀ ਸੰਘਰਸ਼ ਦੇਖਿਆ ਸੀ, ਤਾਂ ਅੱਜ ਤੁਸੀਂ ਵੀ ਪਹੁੰਚੇ ਉੱਥੇ।
ਕਹਿਣਾ ਤਾਂ ਕੀ ਹੈ ਜੀ, ਅੱਗੇ ਇੰਝ ਲੱਗ ਰਿਹਾ ਜਿਵੇਂ ਪਾਕਿਸਤਾਨ ਦਾ ਜਾਂ ਚੀਨ ਦਾ ਬਾਰਡਰ ਹੁੰਦਾ। ਸਥਿਤੀ ਇੱਦਾਂ ਦੀ ਕਰਤੀ ਹੈ ਵੀ ਕਦੇ ਸੋਚਦੇ ਹੁੰਦੇ ਸੀਗੇ ਵੀ ਸ਼ਾਇਦ ਪਾਕਿਸਤਾਨ ਲਈ ਜਾਣ ਲਈ ਵੀਜ਼ਾ ਲੈਣ ਦੀ ਲੋੜ ਪਊਗੀ, ਅਤੇ ਮੈਨੂੰ ਲੱਗਦਾ ਹੁਣ ਜੇ ਹੁਣ ਅਸੀਂ ਦਿੱਲੀ ਜਾਣਾ ਹੋਵੇ ਸਾਨੂੰ ਵੀਜ਼ੇ ਵਾਲੀ ਜਿਹੜੀ ਨੌਬਤ ਆ ਉਹ ਇਹਨੇ ਮੋਦੀ ਸਰਕਾਰ ਨੇ ਬਣਾਤੀ ਆ। ਹਾਲਾਤ ਇੰਨੇ ਕੁ ਮਾੜੇ ਆ ਵੀ ਇੱਥੋਂ ਗੱਡੀ ਤਾਂ ਕੀ ਸਾਈਕਲ ਨਹੀਂ ਲੰਘ ਸਕਦਾ। ਅਤੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮੀਡੀਆ ਦੇ ਰਾਹੀਂ ਵੀ ਜੇ ਇੱਦਾਂ ਹੀ ਕੁਛ ਕਰਨਾ ਤਾਂ ਇਹਨੂੰ ਥੋੜ੍ਹਾ ਜਿਹਾ ਅੱਗੇ ਪਿੱਛੇ ਜਦੋਂ ਆਪਾਂ ਜਾਂਦੇ ਹਾਂ ਤਾਂ ਖਾਲਸਾ ਰਾਜ ਦੀ ਸਰਹੱਦ ਆ ਜਾਂਦੀ ਹੈਗੀ ਜੀਂਦ ਹੈ, ਅਤੇ ਤੁਸੀਂ ਜੀਂਦ ਦੇ ਜਾ ਕੇ ਆਪਦਾ ਜਿਹੜਾ ਬਾਰਡਰ ਲਾ ਲਓ ਅਤੇ ਖਾਲਸਾ ਰਾਜ ਇਹਨਾਂ ਨੂੰ ਦੇ ਦਿਓ, ਅਤੇ ਉਦੋਂ ਬਾਅਦ ਲੋੜ ਹੀ ਨਹੀਂ ਤੁਹਾਡੇ ਕੋਲੇ ਮੰਗਾਂ ਕਿਸੇ ਮੰਗਣ ਨਾ ਜਾਣ ਦੀ ਨਾ ਆਉਣ ਦੀ, ਇਹ ਆਪਦਾ ਆਪੇ ਹੀ ਚਲਾ ਲੈਣਗੇ। ਇੰਨੀ ਕੁ ਸਮਰੱਥਾ ਪੰਜਾਬੀਆਂ ਦੇ ਵਿੱਚ ਹੈਗੀ ਆ ਕਿ ਉਹ ਆਪਦਾ ਰਾਜ ਚਲਾ ਸਕਦੇ ਆ। ਕਦੇ ਸਿੱਧੂ ਨੇ ਵੀ ਕਿਹਾ ਸੀਗਾ ਵੀ ਤੁਸੀਂ ਇੱਦਾਂ ਦੇ ਹਾਲਾਤ ਨਾ ਬਣਾਓ ਵੀ ਇਹ ਜਿਹੜੇ ਹਰੇ ਝੰਡੇ ਆ ਇਹ ਕਦੇ ਕੇਸਰੀ ਨਾ ਹੋ ਜਾਣ। ਇਹ ਹਾਲਾਤ ਤੇ ਹੁਣ ਇੱਦਾਂ ਦੇ ਪੈਦਾ ਕਰ ਰਹੇ ਵੀ ਇਹ ਕੇਸਰੀ ਝੰਡੇ ਕਰਵਾਉਣਗੇ।
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਕਿਸਾਨ ਨੇ, ਇਹ ਕੋਈ ਅੱਤਵਾਦੀ ਨਹੀਂ, ਇਹ ਕੋਈ ਵੱਖਵਾਦੀ ਨਹੀਂ, ਇਹਨਾਂ ਦੇ ਹੱਥਾਂ ਦੇ ਵਿੱਚ ਕੋਈ ਬੰਬ ਨਹੀਂ, ਕੋਈ ਸਟੇਨ ਗਨ ਨਹੀਂ, ਕੋਈ ਟੈਂਕ ਨਹੀਂ ਲੈ ਕੇ ਜਾ ਰਹੇ, ਆ ਟਰੈਕਟਰ ਨੇ। ਜਿੱਥੇ ਤੁਸੀਂ ਰੋਕ ਦੋਗੇ ਅਸੀਂ ਰੁਕ ਜਾਣਗੇ। ਇਹਨਾਂ ਨੇ ਕੋਈ ਜ਼ਬਰਦਸਤੀ ਨਹੀਂ ਕਰਨੀ, ਸਿਰਫ ਸੈਂਟਰ ਦੇ ਵਿੱਚ ਜਾ ਕੇ ਸੈਂਟਰ ਸਰਕਾਰ ਨੂੰ ਇਹ ਯਾਦ ਕਰਾਉਣਾ ਵੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਜਿਹੜਾ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ MSP ਦਾ ਜਿਹੜਾ ਕਾਨੂੰਨ ਹੈ ਉਹ ਸਾਨੂੰ ਦਿਓਗੇ, ਤੇ ਨਾਲ ਹੀ ਜਿਹੜਾ ਸਾਡਾ ਕਰਜ਼ਾ, ਜਦੋਂ ਤੁਸੀਂ 14 ਲੱਖ ਕਰੋੜ ਕਾਰਪੋਰੇਟ ਘਰਾਣਿਆਂ ਦਾ ਮਾਫ ਕਰ ਸਕਦੇ ਹੋ, ਤਾਂ ਇਹਨਾਂ ਦੇ ਜਿਹੜੇ 2-2 ਕਿੱਲਿਆਂ ਵਾਲੇ, 4-4 ਕਿੱਲਿਆਂ ਵਾਲੇ ਜ਼ਿਮੀਂਦਾਰ ਹੈ, ਇਹਨਾਂ ਦੇ 15-15, 17-17 ਲੱਖ ਦਾ ਕਰਜ਼ਾ ਹੋ ਗਿਆ। ਕਿਹਦੀ ਵਜ੍ਹਾ ਨਾਲ ਹੋਇਆ? ਤੁਹਾਡੀ ਵਜ੍ਹਾ ਨਾਲ, ਕਿਉਂਕਿ ਤੁਸੀਂ ਪਾਲਿਸੀਆਂ ਬਣਾਈਆਂ ਇਸ ਤਰੀਕੇ ਦੀਆਂ ਵੀ ਜਿਹੜਾ ਕਿਸਾਨ ਹੈ ਉਹ ਟੀਪਨ ਲੈ ਕੇ ਸ਼ਹਿਰਾਂ ਵੱਲ ਜਾਵੇ, ਉਹਦਾ ਆਪਦਾ ਜਿਹੜਾ ਜ਼ਮੀਨੀ ਤੇ ਆਪਦੀ ਜਿਹੜੀ ਖੇਤੀ ਕਰਨ ਦਾ ਸਮਰਥਨ ਹੈ ਉਹਨੂੰ ਵਾਪਸ ਲੈ ਕੇ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਦੇ ਦਿੱਤੇ। ਤੁਸੀਂ ਹਾਲਾਤ ਇੱਦਾਂ ਦੇ ਬਣਾਤੇ, ਕਿਸਾਨ ਨੂੰ ਮਜਬੂਰ ਹੋ ਗਿਆ ਕਰਜ਼ਾ ਲੈਣ ਲਈ। ਹੁਣ ਅੱਜ 2-2 3-3 ਕਿੱਲਿਆਂ ਵਾਲੇ ਕੋਲੇ 18-18 20-20 ਲੱਖ ਰੁਪਏ ਦਾ ਜਿਹੜਾ ਕਰਜ਼ਾ ਹੈ, ਸਿਰਫ ਇਹ ਕਿਸਾਨ ਮੰਗ ਕੀ ਕਰਦੇ ਵੀ ਜਿਹੜਾ ਸਾਡਾ ਕਰਜ਼ਾ ਉਹ 'ਤੇ ਲਖੀਰ ਮਾਰ ਦਿੱਤੀ ਜਾਵੇ। ਜਦੋਂ ਤੁਸੀਂ 14 ਲੱਖ ਕਿਸੇ ਦਾ ਕਰੋੜ ਮਾਫ ਕਰ ਸਕਦੇ ਹੋ, ਕੀ ਇਹਨਾਂ ਦਾ ਜੇ ਆਪਾਂ ਪੰਜਾਬ 'ਤੇ ਜਾਂ ਸਾਰੇ ਭਾਰਤ ਦਾ ਲਾਈਏ ਤਾਂ 11-12 ਲੱਖ ਕਰੋੜ ਰੁਪਈਆ ਕਰਜ਼ਾ, ਕੀ ਤੁਸੀਂ ਮਾਫ ਨਹੀਂ ਕਰ ਸਕਦੇ? ਔਰ ਦੂਜੀ ਗੱਲ ਜਿਹੜੀ ਇਹਨਾਂ ਦਾ ਜਾਣ ਦਾ ਸਹੀ ਸਮਾਂ ਵੀ ਹੈ ਕਿ ਜੇ ਬਹੁਤ ਸਾਰੇ ਲੋਕ ਕਹਿ ਰਹੇ ਆ, ਕੁਝ ਹੋਰ ਜਥੇਬੰਦੀਆਂ ਵੀ ਹੈ ਵੀ ਇਹ ਜਾਣਾ ਨਹੀਂ ਚਾਹੀਦਾ ਸੀ ਜੀ, ਇਹ ਐਂ ਆ ਫਲਾਨਾ, 2 ਮਹੀਨਿਆਂ ਬਾਅਦ ਇਲੈਕਸ਼ਨ ਹੈ, ਜੇ ਹੁਣ ਨਾ ਜਾਂਦੇ ਤਾਂ ਅਗਲੇ 5 ਸਾਲ ਇਹ ਕਾਨੂੰਨ ਕਦੇ ਵੀ ਨਹੀਂ ਬਣ ਸਕਦਾ। ਇਹ ਮੌਕਾ ਹੈ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿੰਨੇ ਪੰਜਾਬ ਦਾ ਕਿਸੇ ਵੀ ਯੂਨੀਅਨ ਨਾਲ ਕੋਈ ਵੀ ਕਿਸਾਨ ਜੁੜਿਆ ਹੋਇਆ ਉਹਨੂੰ ਬੇਨਤੀ ਹੈ, ਉਹਦੇ ਚਰਨਾਂ 'ਚ ਬੇਨਤੀ ਹੈ ਵੀ ਇਹਨਾਂ ਦੇ ਨਾਲ ਆ ਕੇ ਬਾਰਡਰ 'ਤੇ ਆਓ। ਇਸ ਜਿਹੜੇ ਬਾਰਡਰ ਇਹਨਾਂ ਨੇ ਬਣਾਇਆ ਇਹਨੂੰ ਤੋੜ ਕੇ ਦਿੱਲੀ ਪਹੁੰਚਣ ਦਾ ਪ੍ਰੋਗਰਾਮ ਬਣਾਓ। ਜੇ ਇਸ ਵਾਰ ਫੇਲ ਹੋ ਗਿਆ ਤਾਂ ਦੁਬਾਰਾ ਕਦੇ ਕੋਈ ਅੰਦੋਲਨ ਨਹੀਂ ਪੰਜਾਬ ਕਰ ਸਕੂਗਾ। ਇਹ ਸਥਿਤੀ ਸਾਡੇ ਜਿਉਣ ਮਰਨ ਦੀ ਹੋ ਗਈ ਹੈ। ਹੁਣ ਸਾਰਿਆਂ ਨੂੰ ਬੇਨਤੀ ਹੈ ਵੀ ਚਾਹੇ ਉਹ ਕਿਸੇ ਵੀ ਯੂਨੀਅਨ ਦੇ ਨਾਲ ਜੁੜਿਆ ਹੋਇਆ ਤੇ ਨਾਲ ਹੀ ਜਿਹੜੇ ਯੂਨੀਅਨਾਂ ਦੇ ਨੁਮਾਇੰਦੇ ਆ ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਦੇ ਜਿਹੜੇ ਤੁਸੀਂ ਆਪਦੇ ਮਤਭੇਦ ਹੈ ਉਹਨਾਂ ਨੂੰ ਦੂਰ ਕਰਕੇ ਤੁਸੀਂ ਜਿਹੜੇ ਮਸਲੇ, ਕਿਸਾਨੀ ਦਾ ਮਸਲਾ ਹੈ, MSP ਕਿਸਾਨੀ ਦਾ ਮਸਲਾ ਹੈ, ਕਰਜ਼ਾ ਮੁਕਤੀ ਕਿਸਾਨੀ ਦਾ ਮਸਲਾ ਹੈ, ਇਹ ਕਿਸੇ ਦਾ ਕੋਈ ਪਰਸਨਲ, ਕਿਸੇ ਦਾ ਕੋਈ ਘਰੇਲੂ, ਕਿਸੇ ਦਾ ਕੋਈ ਆਪ ਦਾ ਮਸਲਾ ਨਹੀਂ ਹੈ, ਇਹ ਹਰ ਇੱਕ ਕਿਸਾਨ ਦਾ ਮਸਲਾ ਹੈ। ਇਹਦੇ ਉੱਤੇ ਤੁਸੀਂ ਵਿਚਾਰ ਵਟਾਂਦਰਾ ਕਰਕੇ ਇਹ ਜਿਹੜੇ ਬਾਰਡਰ ਦੇ ਉੱਤੇ ਸਥਿਤੀ ਬਣਾਈ ਆ, ਅੱਜ ਵੀ ਲੱਗ ਰਿਹਾ ਵੀ ਅਸੀਂ ਚਾਈਨਾ ਨੂੰ ਜਾਣਾ ਹੁੰਦਾ ਜਾਂ ਅਸੀਂ ਲਾਹੌਰ ਜਾਣਾ ਹੁੰਦਾ, ਇਹ ਸਥਿਤੀ ਹੈ, ਇਸ ਸਥਿਤੀ ਤੋਂ ਹਟਾਇਆ ਜਾਵੇ। ਦੂਜਾ ਮੋਦੀ ਸਾਹਿਬ ਨੂੰ ਬੇਨਤੀ ਹੈ ਵੀ ਇਹ ਪੰਜਾਬੀ ਹੈ, ਇਹ ਨਾ ਸਮਝਿਓ ਵੀ ਇਹ ਡਰ ਜਾਣਗੇ ਜਾਂ ਛਿਪ ਜਾਣਗੇ। ਇਹਨਾਂ ਨੂੰ ਜਿੰਨਾ ਤੁਸੀਂ ਦੱਬੋਗੇ ਉਨਾ ਇਹ ਤਾਂਹ ਨੂੰ ਆਉਣਗੇ। ਇਹਨਾਂ ਦਾ ਇਤਿਹਾਸ ਹੈ, ਇਹਨਾਂ ਨੂੰ ਜਿੰਨਾ ਦੱਬਿਆ ਗਿਆ ਇਹ ਉਨਾ ਤਾਂਹ ਨੂੰ ਆਉਂਦੇ ਆ। ਠੀਕ ਹੈ, ਇਹਨਾਂ ਨੂੰ ਗੁਰੂ ਸਾਹਿਬ ਨੇ ਸਬਕ ਦਿੱਤਾ ਹੋਇਆ ਵੀ ਜ਼ਬਰ ਦਾ ਜਿਹੜਾ ਉਹ ਹੈ ਉਹਨੂੰ ਸਬਰ ਨਾਲ ਕਰਨਾ ਚਾਹੀਦਾ। ਇਹਨਾਂ ਦਾ ਸਬਰ ਹੈ, ਪਰ ਇਹ ਸਬਰ ਜਿਹੜਾ ਕਹਿੰਦੇ ਹੁੰਦੇ ਲਾਸਟ ਸਬਰ ਹੈ, ਕਿਤੇ ਇਹ ਨਾ ਹੋਵੇ ਵੀ ਇਹ ਸਬਰ ਟੁੱਟ ਜੇ, ਤੇ ਇਸ ਸਬਰ ਨੂੰ ਨਾ ਟੁੱਟਣ ਦਿਓ। ਤੁਹਾਨੂੰ ਪੁਰਜ਼ੋਰ ਬੇਨਤੀ ਤੇ ਅਪੀਲ ਹੈ ਵੀ ਜਿਹੜਾ ਇਹ ਕਿਸਾਨ ਆਪਦੀਆਂ ਮੰਗਾਂ ਲੈ ਕੇ ਆਇਆ, ਇੱਕ ਤਾਂ ਇਹਨਾਂ ਦਾ ਕਾਨੂੰਨ ਬਣਾ ਕੇ MSP ਦਾ, ਤੁਸੀਂ ਪਹਿਲੇ ਹੀ MSP ਦਿੰਦੇ ਹੋ। ਜੇ ਤੁਸੀਂ ਲੋਕ ਸਭਾ 'ਚ ਕਾਨੂੰਨ ਕਹਿੰਦੇ ਜੀ ਸਰਕਾਰ ਇਲੈਕਸ਼ਨ ਹੋਣ ਵਾਲੀ ਹੈ ਤੇ ਫਿਰ ਕਿੱਦਾਂ, ਜਦ ਤੁਸੀਂ ਐਮਰਜੈਂਸੀ ਸੈਸ਼ਨ ਸੱਦ ਲਓ, ਇੱਕ ਦਿਨ ਦੀ ਗੱਲ ਹੈ, ਇੱਕ ਦਿਨ ਦੇ ਵਿੱਚ ਸਾਰਾ ਕੁਝ ਹੋ ਜਾਊਗਾ, ਪਰ ਤੁਹਾਡੀ ਨੀਅਤ ਸਾਫ਼ ਨਹੀਂ ਹੈ। ਤੁਹਾਡੀ ਨੀਅਤ ਇਹ ਹੈ ਵੀ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਇਹਨਾਂ ਦੀਆਂ ਜ਼ਮੀਨਾਂ ਦੇ ਕੇ ਇਹਨਾਂ ਨੂੰ ਅਸੀਂ ਟੀਪਣ ਫੜਾ ਕੇ ਸ਼ਹਿਰਾਂ ਵੱਲ ਤੋਰੀਏ।
ਸਿੱਧੂ ਮੂਸੇਵਾਲਾ ਦੇ ਪਿਤਾ ਨੇ ਵੀ ਇੱਕ ਭਾਵੁਕ ਜਿਹੜੀ ਬੇਟੇ ਦੀ ਇੱਕ ਵੀਡੀਓ ਵਾਇਰਲ ਕੀਤੀ ਹੈਗੀ, ਪਿਛਲੇ ਸੰਘਰਸ਼ ਦੌਰਾਨ ਉਹਨੇ ਕਿਸਾਨਾਂ ਨੂੰ ਲਾਮਬੰਦ ਕੀਤਾ ਸੀ, 911 ਟਰੈਕਟਰ ਸੜਕਾਂ ਤੇ ਦੌੜਿਆ ਸੀਗਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹ ਇੱਕ ਅਲੱਗ ਮਸਲਾ ਹੈ, ਕਿਉਂਕਿ ਉਹ ਸਿੱਧੂ ਦਾ ਮਸਲਾ ਜੇ ਆਪਾਂ ਗੱਲ ਕਰੀਏ, ਠੀਕ ਹੈ, ਉਹ ਪੰਜਾਬ ਦਾ ਪੁੱਤ ਸੀ, ਅੱਜ ਉਹ ਹੁੰਦਾ ਤਾਂ ਇੱਥੇ ਜ਼ਰੂਰ ਹੁੰਦਾ, ਪਰ ਅੱਜ ਮਸਲਾ ਸਿੱਧੂ ਦਾ ਨਹੀਂ ਹੈ, ਅੱਜ ਕਿਸਾਨਾਂ ਦਾ। ਇਹ ਕਿਸਾਨਾਂ ਦਾ ਮਸਲਾ ਬਹੁਤ ਵੱਡਾ ਮਸਲਾ, ਕੋਈ ਛੋਟਾ ਮਸਲਾ ਨਹੀਂ ਹੈ। ਇਹਨੂੰ ਜੇ ਕੋਈ ਮਖੌਲ ਬਣਾ ਕੇ ਜਾਂ ਉਹ ਕਰੇ, ਠੀਕ ਹੈ, ਸਾਡੇ ਜਿੰਨੇ ਗਾਇਕ ਨੇ ਜਾਂ ਕੋਈ ਸਾਡੇ ਜਿੰਨੇ ਲੀਡਰ ਨੇ, ਅੱਜ ਉਹਨਾਂ ਦਾ ਹਰ ਇੱਕ ਦਾ ਸਮਰਥਨ ਇਸ ਜਿਹੜਾ ਅੰਦੋਲਨ ਹੈ ਇਹਦੇ ਵਿੱਚ ਹੈ। ਬੱਚਾ ਆਪਦਾ ਬੱਚਾ ਬੱਚਾ ਇਹਦੇ ਵਿੱਚ ਜਿਹੜਾ ਸਹੂਲੀਅਤ ਕਰੂਗਾ। ਹਾਂ, ਜੇ ਇਹ ਜ਼ਿਆਦਾ ਦੱਬਣ ਦੀ ਕੋਸ਼ਿਸ਼ ਕਰਨਗੇ ਤਾਂ ਇਹ ਗੱਲ ਕਲੀਅਰ ਹੈ ਮੇਰੀ, ਲਿਖ ਲਿਓ, ਜਿੰਨਾ ਇਹਨਾਂ ਨੂੰ ਦੱਬਣਗੇ ਉਹਨਾਂ ਪੰਜਾਬ ਦੇ ਵਿੱਚੋਂ ਬੱਚਾ ਬੱਚਾ ਇੱਥੇ ਬਾਰਡਰ 'ਤੇ ਪਹੁੰਚੂਗਾ। ਇਹ ਜ਼ਰੂਰੀ ਹੈ ਅਤੇ ਪਹੁੰਚੂਗਾ ਵੀ ਅਤੇ ਇਹਨਾਂ ਨੂੰ ਤੋੜ ਕੇ ਅੱਗੇ ਲੰਘੂਗਾ ਵੀ। ਇਹ ਆਪਦਾ ਜਿਹੜਾ ਭੁਲੇਖਾ ਉਹਨੂੰ ਦੂਰ ਕਰ ਲੈਣ।
ਕੀ ਕਹੋਗੇ ਕੁਲਦੀਪ ਜੀ, ਤੁਸੀਂ ਖੇਤੀ ਨਹੀਂ ਕਰਦੇ ਫਿਰ ਵੀ ਕਿਸਾਨਾਂ ਦੇ ਲਈ ਅੱਜ ਇੱਥੇ ਪਹੁੰਚੇ ਹੋਗੇ?
ਦੇਖੋ ਜੀ, ਖੇਤੀ ਨਹੀਂ ਕਰਨਾ ਪਰ ਰੋਟੀ ਤਾਂ ਖਾਂਦਾ ਨਾ। ਖੇਤੀ ਨਹੀਂ ਕਰਦਾ, ਠੀਕ ਹੈ, ਮੈਂ ਆਪਦਾ ਬਿਜ਼ਨਸ ਕਰਦਾ, ਮੈਂ ਆਪਦੇ ਕਾਰੋਬਾਰ ਕਰਦਾ, ਜ਼ਮੀਨ ਵੀ ਹੈਗੀ ਆ, ਠੇਕੇ 'ਤੇ ਦਿੰਦੇ ਆ, ਵੱਖਰੀ ਗੱਲ ਆ, ਪਰ ਇਹਦਾ ਇਹ ਮਤਲਬ ਤਾਂ ਨਹੀਂ ਹੈ ਯਾਰ ਵੀ ਸਾਡੇ ਕਿਸਾਨ ਆ ਵੀ ਇਹ ਸੜਕ 'ਤੇ ਬੈਠੇ ਆ ਅਤੇ ਅਸੀਂ ਜਾ ਕੇ ਆਪਦੇ ਆਰਾਮ ਨਾਲ ਘਰੇ ਲਾ ਕੇ ਹੀਟਰ ਬਹਿ ਜਾਈਏ, ਅਤੇ ਇਹ ਕੋਈ ਤੁੱਕ ਵਾਲੀ ਗੱਲ ਨਹੀਂ ਹੈ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜਾ ਵੀ ਕੋਈ ਚਾਹੇ ਕਿਸੇ ਵੀ ਧੰਦੇ ਨਾਲ ਜੁੜਿਆ ਹੋਇਆ, ਉਹ ਇੱਥੇ ਪਹੁੰਚ ਕੇ ਇਹਨਾਂ ਦਾ ਸਾਥ ਦੇਵੇ, ਤਾਂ ਜੋ ਕਿ ਸਰਕਾਰ ਇਹਨਾਂ ਦੀਆਂ ਮੰਗਾਂ ਮੰਨ ਕੇ ਜਿਹੜਾ ਇਹਨਾਂ ਦੀ ਜ਼ਿੰਦਗੀ ਆ ਉਹ ਸੁਧਰ ਸਕੇ। ਕਿਉਂਕਿ ਮੈਂ ਕੋਈ ਬਾਹਰੋਂ ਉਤਰਿਆ ਹੋਇਆ ਤਾਂ ਹੈ ਨਹੀਂ, ਮੈਂ ਵੀ ਪਿੰਡਾਂ ਦੇ ਵਿੱਚੋਂ ਹੀ ਹਾਂ, ਇਹਨਾਂ ਘਰਾਂ 'ਚੋਂ ਹੀ ਆਇਆ। ਸਾਨੂੰ ਪਤਾ ਜਦੋਂ ਕਿਸਾਨ ਦੇ ਘਰੇ ਚਾਹੇ 1000 ਮਣ ਕਣਕ ਪਈ ਹੋਵੇ, ਸਰ ਸਬਜ਼ੀ ਦੀ ਜੇ ਗੱਲ ਕਰੀਏ ਤਾਂ ਇੱਕ ਟਾਈਮ ਚਟਨੀ ਅਤੇ ਇੱਕ ਟਾਈਮ ਰੋਟੀ ਜਿਹੜੀ ਸਬਜ਼ੀ ਨਾਲ ਬਣਦੀ ਹੈ, ਉਹ ਮਜਬੂਰੀ ਬਣਾਤੀ ਹੈ ਸਾਡੀ। ਕਿੱਥੇ ਤਾਂ ਇਹ ਜਿਹੜਾ ਸੋਨੇ ਵਰਗਾ ਚੀਜ਼ਾਂ ਪੈਦਾ ਕਰਕੇ ਆਪ ਕੁਛ ਵੀ ਕਰ ਸਕਦਾ ਸੀ, ਪਰ ਇਹਨਾਂ ਨੂੰ ਮਜਬੂਰ ਕਰਤਾ। ਇਹਨਾਂ ਦੇ 15-15, 18-18 ਲੱਖ ਦੇ ਕਰਜ਼ੇ ਇਸੇ ਕਰਕੇ ਹੋ ਗਿਆ ਕਿਉਂਕਿ ਇੱਕ ਚੀਜ਼ ਜਿਹੜੀ ਚੀਜ਼ ਦਾ ਮੁੱਲ ਅੱਜ 7000 8000 ਰੁਪਏ ਕਣਕ ਦਾ ਚਾਹੀਦਾ ਸੀ, ਇਹਨਾਂ ਨੂੰ ਮੁੱਲ ਦਿੱਤਾ ਜਾਂਦਾ 2000 2200 ਰੁਪਏ। ਇਹ ਜਿਹੜੀਆਂ ਸਮੱਸਿਆਵਾਂ ਨੇ ਇਹ ਕੋਈ ਅੱਜ ਦੀਆਂ ਨਹੀਂ, ਇਹ ਬਹੁਤ ਪੁਰਾਣੀਆਂ ਚੱਲਦੀਆਂ ਆ ਰਹੀਆਂ ਨੇ। ਪਰ ਹੁਣ ਜ਼ਮਾਨਾ ਪੜ੍ਹਿਆ ਲਿਖਿਆ ਹੋ ਗਿਆ, ਨੌਜਵਾਨੀ ਨੂੰ ਪਤਾ ਲੱਗ ਗਿਆ, ਸਾਰਾ ਕੁਝ ਸਮਝ ਹੈ, ਨੌਜਵਾਨਾਂ ਨੂੰ ਸਮਝ ਹੈ ਵੀ ਜਿਹੜੀ ਸਾਡੀ ਚੀਜ਼ ਜਿਹੜੀ ਅੱਜ ਤੋਂ ਜੇ ਆਪਾਂ ਗੱਲ ਕਰੀਏ, ਮੈਂ ਆਪਦੀ ਗੱਲ ਕਰਾਂ, ਅੱਜ ਤੋਂ 18 ਸਾਲ ਪਹਿਲਾਂ, 18-19 ਸਾਲ ਪਹਿਲਾਂ ਜਦੋਂ ਮੈਂ ਛੋਟਾ ਸੀ ਤਾਂ ਇੱਕ ਤੇਲ ਦੀ ਢੋਲੀ ਜਿਹੜੀ ਭਰਾ ਕੇ ਲੈ ਕੇ ਆਉਂਦੇ ਹੁੰਦੇ ਸੀ ਤਾਂ ਉਹ 160-65 ਰੁਪਈਆਂ ਦੀ ਭਰਾ ਲਿਆਉਂਦੇ ਹੁੰਦੇ ਸੀ, ਅਤੇ ਕਣਕ ਦਾ ਰੇਟ ਉਦੋਂ ਵੀ 7-8 ਰੁਪਏ ਸੀ। ਅਤੇ ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਜੇ ਤੁਸੀਂ ਕੁਆਟਲ ਕਣਕ ਲੈ ਜਾਓ, ਢੋਲੀ ਤੇਲ ਦੀ ਨਹੀਂ ਆਉਂਦੀ।
ਇਹ ਹਾਲਾਤ ਬਣਾਏ ਕਿਹਨੇ? ਇਸ ਬਣਾਏ ਆ ਸਰਕਾਰਾਂ ਨੇ। ਤੇ ਇਹਦੇ ਪ੍ਰਤੀ ਜਿਹੜਾ ਸਾਡੀ ਨੌਜਵਾਨੀ ਉਹਨੂੰ ਸੋਚਣਾ ਪਊਗਾ, ਖੜ੍ਹਨਾ ਪੈਣਾ ਇਹਨਾਂ ਦੇ ਨਾਲ। ਤੇ
ਜਿਹੜੇ ਲੋਕ ਕਿਸਾਨਾਂ ਬਾਰੇ ਬੋਲਦੇ ਆ ਸੋਸ਼ਲ ਮੀਡੀਆ ਤੇ ਕਿ ਕਿਸਾਨ ਫੁਕਰਬਾਜ਼ੀ 'ਚ ਪੈਸੇ ਉਡਾ ਰਿਹਾ ਜਾਂ ਇਹ ਕਰ ਰਿਹਾ, ਉਹਨਾਂ ਨੂੰ ਹਾਲਾਤ ਨਹੀਂ ਦਿਖਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋਗੇ ਤੁਸੀਂ?
ਫੁਕਰਬਾਜੀ 'ਚ ਕਿਸੇ ਦਾ ਜੀਅ ਨਹੀਂ ਕਰਦਾ ਜੀ, ਨਾ ਫੁਕਰਬਾਜੀ ਅੱਜ ਤੱਕ ਕਦੇ ਕਿਸਾਨਾਂ ਨੇ ਕੀਤੀ ਹੈ, ਨਾ ਕੋਈ ਕਰਦਾ, ਮੈਂ ਤਾਂ ਕਦੇ ਦੇਖਿਆ ਨਹੀਂ। ਇਹਨਾਂ ਨੇ ਹਮੇਸ਼ਾ ਆਪਦੀ ਮੰਗ ਹੀ ਮੰਗੀ ਹੈ, ਉਹ ਵੀ ਸਿਰਫ ਆਪਦੇ ਜਿਉਣ ਦੇ ਲਈ ਜਾਂ ਆਪਦੇ ਜਿਹੜੇ ਹੁਣ ਫਾਹਾ ਲੈ ਕੇ ਮਰ ਜਾਂਦੇ ਆ, ਉਹਨਾਂ ਦਾ ਕੋਈ ਸ਼ੌਂਕ ਥੋੜ੍ਹੀ ਹੈ। ਕੋਈ ਆਪਦੇ ਗਲ ਦੇ ਵਿੱਚ ਫਾਹਾ ਪਾਉਣਾ ਤਾਂ ਦੂਰ ਦੀ ਗੱਲ, ਆਪਦੀ ਬਾਂਹ ਬੰਨ੍ਹ ਕੇ ਦੇਖੇ, 2 ਘੰਟੇ ਲਮਕਾ ਕੇ ਦੇਖੇ ਰੱਸੇ ਨਾਲ, ਅਤੇ ਉਹ ਫਾਹਾ ਲੈ ਕੇ ਮਰ ਜਾਂਦਾ ਕਿਸਾਨ, ਉਹਦੀ ਮਜਬੂਰੀ ਹੈ, ਫੁਕਰਪੰਤਾ ਕੋਈ ਨਹੀਂ ਹੈ। ਜਦੋਂ ਉਹਦੇ ਵੱਸੋਂ ਬਾਹਰ ਹੋ ਜਾਂਦਾ, ਉਹਦੇ ਸਮਝ ਤੋਂ ਬਾਹਰ ਹੋ ਜਾਂਦਾ, ਤਾਂ ਉਸ ਸਥਿਤੀ ਦੇ ਵਿੱਚ ਆ ਕੇ ਉਹਨੂੰ ਇਹ ਜਿਹੜੇ ਪ੍ਰਮਾਣ ਝੱਲਣੇ ਪੈਂਦੇ ਆ। ਇਹ ਗੱਲ ਕਹਿਣੀ ਫੁਕਰਬਾਜੀ, ਫੁਕਰਬਾਜ਼ਾ ਕੁਛ ਨਹੀਂ ਹੈ ਯਾਰ, ਫੁਕਰਬਾਜੀ ਕਾਹਦੀ ਆ? ਆਹ ਸੜਕ ਦੇ ਉੱਤੇ ਪਏ ਆ, ਇੱਥੇ ਰੋਟੀ ਖਾਂਦੇ ਆ, ਇੱਥੇ ਬੈਠੇ ਆ, ਕੋਈ ਇੱਥੇ ਨਹਾਉਣ ਦਾ ਪ੍ਰਬੰਧ ਨਹੀਂ, ਕੋਈ ਧੋਣ ਦਾ ਪ੍ਰਬੰਧ ਨਹੀਂ। ਇਹਦੇ 'ਚ ਦੱਸੋ ਕਿਹੜਾ ਫੁਕਰਾ ਆ ਗਿਆ, ਇੱਥੇ ਕਿਸਾਨ ਆ ਗਿਆ? ਸਿਰਫ ਗੱਲਾਂ ਕਰਨੀਆਂ ਸੌਖੀਆਂ ਨੇ, ਹੋਰ ਕੁਛ ਨਹੀਂ ਹੈ। ਸਿਰਫ ਲੋਕਾਂ ਉਹ ਗੱਲ, ਲੋਕ ਇਹ ਗੱਲਾਂ ਫੈਲਾਉਂਦੇ ਨੇ ਜਿਹੜੇ ਕਿ RSS ਦੇ ਅਤੇ BJP ਦੇ ਜਿਹੜੇ ਏਜੰਟ ਨੇ, ਜਿਨ੍ਹਾਂ ਦਾ ਕੰਮ ਹੀ ਇਹ ਹੈ ਵੀ ਇਸ ਦੇਸ਼ ਨੂੰ ਬਰਬਾਦ ਕਰਨਾ। ਉਹ ਸ਼ੁਰੂ ਤੋਂ ਕਰਦੇ ਆਏ ਆ ਔਰ ਉਹਨਾਂ ਨੇ ਕਰਦੇ ਰਹਿਣਾ। ਰੋੜੇ ਤਾਂ ਇੱਥੇ ਬਾਬੇ ਨਾਨਕ ਨੂੰ ਮਾਰਦੇ ਰਹੇ ਆ ਲੋਕ।
ਕੀ ਕਹੋਗੇ, ਦੇਸ਼ ਦਾ ਅੰਨਦਾਤਾ ਆਪਦੀ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕਰ ਰਿਹਾ ਸ਼ਾਂਤੀ ਢੰਗ ਨਾਲ, ਦੂਜੇ ਪਾਸੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇ, ਆਹ ਹੁਣ ਦੇਖਿਆ ਅੱਖਾਂ ਵੀ ਮੱਚ ਰਹੀਆਂ ਨੇ, ਸਾਹ ਲੈਣ 'ਚ ਤਕਲੀਫ ਆ ਰਹੀ ਆ।
ਕਹਿਣਾ ਕੀ ਹੈ ਜੀ, ਇਹਨਾਂ ਨੂੰ ਇਹ ਲੱਗ ਰਿਹਾ ਵੀ ਸ਼ਾਇਦ ਪਾਕਿਸਤਾਨ ਵਾਲੀ ਫੌਜ ਆਈ ਹੋਈ ਹੈ, ਪਰ ਇਹਨਾਂ ਨੂੰ ਸਮਝ ਨਹੀਂ ਵੀ ਇਹ ਉਹ ਕਿਸਾਨ ਹੈ ਜਿਨ੍ਹਾਂ ਦੀ ਹਰੀ ਕ੍ਰਾਂਤੀ ਦੇ ਨਾਲ ਇਹ ਸਾਰਾ ਦੇਸ਼ ਚੱਲਿਆ। ਇਹ ਦੇਸ਼ ਦੇ ਵਿੱਚ ਜੇ ਅਸੀਂ ਗੱਲ ਕਰੀਏ, ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜਿੰਨੀ ਕੁਰਬਾਨੀ ਦਿੱਤੀ ਹੈ ਤਾਂ ਪੰਜਾਬ ਨੇ ਦਿੱਤੀ ਹੈ। ਪੰਜਾਬ ਨੇ ਹਰੀ ਕ੍ਰਾਂਤੀ ਲੈ ਕੇ ਆਂਦੀ ਹੈ, ਆਪਦੀ ਜਵਾਨੀ ਰੋਲ ਲਈ, ਆਪਦੀ ਜ਼ਮੀਨਾਂ ਨੂੰ, ਸਾਡੀਆਂ ਜ਼ਮੀਨਾਂ ਨੂੰ ਕੈਂਸਰ ਹੋ ਗਏ। ਕਾਰਨ ਕਿਹਦੇ? ਅਸੀਂ ਇਹ ਦੇਸ਼ ਦਾ ਜਿਹੜਾ ਖਜ਼ਾਨਾ ਭਰ ਕੇ, ਭੰਡਾਰ ਭਰ ਕੇ ਜਿਹੜਾ ਹਰੀ ਕ੍ਰਾਂਤੀ ਲੈ ਕੇ ਆਏ ਹਾਂ, ਜਿਹੜੀ ਹਰੀ ਕ੍ਰਾਂਤੀ ਨੇ ਸਾਡੇ ਸਿਰ 'ਚ ਸਵਾਹ ਪਾ ਕੇ ਅੱਜ ਅਸੀਂ 10-10 ਬੋਰੀਆਂ, 20-20 ਬੋਰੀਆਂ ਮਜਬੂਰ ਹੋ ਗਏ ਯੂਰੀਆ ਪਾਉਣ ਦੀ। ਉਹਦਾ ਕਾਰਨ ਕੀ ਹੋਇਆ? ਕਿਉਂਕਿ ਇਹ ਦੇਸ਼ ਭੁੱਖਾ ਮਰਦਾ ਸੀ, ਇਸ ਦੇਸ਼ ਦੇ ਵਿੱਚ ਕਾਲ ਪੈਂਦੇ ਸੀ ਲੋਕ। ਜੇ ਰੋਜ਼ ਦੀ ਗੱਲ ਕਰੀਏ ਤਾਂ 60 ਲੱਖ ਲੋਕ ਜਿਹੜੇ ਭੁੱਖੇ ਸੌਂਦੇ ਸੀ ਇਸ ਦੇਸ਼ ਦੇ ਵਿੱਚ, ਉਹਨਾਂ ਨੂੰ ਰਜਾਇਆ ਤਾਂ ਪੰਜਾਬ ਨੇ ਰਜਾਇਆ, ਜਿਹਦੇ ਕਰਕੇ ਇਹ ਪੰਜਾਬੀਆਂ ਨੂੰ ਦੇਣ ਨਹੀਂ ਕਦੇ ਵੀ, ਸੈਂਟਰ ਦਾ ਕੀ ਪੂਰਾ ਹਿੰਦੁਸਤਾਨ ਨਹੀਂ ਦੇ ਸਕਦਾ। ਪਰ ਅੱਜ ਹਾਲਾਤ ਇਹ ਹੈ ਵੀ ਇਹਨਾਂ ਨੂੰ ਦਰ ਦਰ ਦੀ ਭੀਖ ਲਈ ਬਿਠਾਇਆ।
ਹਾਂ ਬਿਲਕੁਲ, ਤੁਸੀਂ ਦੇਖਿਆ ਕਿਸਾਨ ਜਿਹੜਾ ਰਾਤ ਦੇ ਸਮੇਂ ਵੀ ਮੋਰਚੇ ਦੇ ਉੱਪਰ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਇਹ ਸਨ ਕੁਲਦੀਪ ਮੂਸਾ, ਜਿਹੜਾ ਸਿੱਧੂ ਮੂਸੇਵਾਲੇ ਦੇ ਪਿੰਡੋਂ ਨੌਜਵਾਨ ਪਹੁੰਚਿਆ ਤੇ ਉੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਆਪਣੇ ਬੇਟੇ ਨੂੰ ਯਾਦ ਕਰਕੇ ਵੀ ਅੱਜ ਇੱਕ ਪੋਸਟ ਵਾਇਰਲ ਕੀਤੀ ਸੀਗੀ ਕਿ ਅਗਰ ਸਿੱਧੂ ਮੂਸੇਵਾਲਾ ਹੁੰਦਾ ਤਾਂ ਜ਼ਰੂਰ ਉਹ ਸ਼ਿਰਕਤ ਕਰਦਾ। ਤੇ ਉੱਥੇ ਜਿਹੜਾ ਕਿਸਾਨਾਂ ਨੇ ਸਰਕਾਰ ਤੋਂ ਹੁਣ ਵੀ ਜਿਹੜੀ ਇਹੀ ਗੁਹਾਰ ਲਗਾਈ ਹੈ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ ਤਾਂ ਕਿ ਕਿਸਾਨ ਜਿਹੜੇ ਸੜਕਾਂ ਦੇ ਉੱਪਰ ਖੱਜਲ ਹੋ ਰਿਹਾ ਉਹ ਖੱਜਲ ਨਾ ਹੋਣ। ਅਮਰਜੀਤ ਸਿੰਘ, ਖਨੌਰੀ, ਪੰਜਾਬ।